ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਪਾਠ ਆ ਸੁਖਮਨੀ ਸਾਹਿਬ ਦਾ ਤੇ ਹੁਣ ਚਾਹ ਚੱਲ ਰਹੀ ਆ ਭੁਜੀਏ ਬਦਾਨੇ ਨਾਲ। ਇਹ ਸਾਡੀ ਬੀਬੀਆਂ ਬੈਠੀਆਂ ਚਾਹ ਪੀਂਦੀਆਂ। ਹਜੇ ਬਾਕੀ ਸੰਗਤ ਆਈ ਨਹੀਂ ਆ। ਤੁਹਾਨੂੰ ਦਿਖਾਉਂਦੇ ਆ, ਹਲਵਾਈ ਬਣਾਉਂਦਾ ਆ ਲੰਗਰ। ਚਾਹ, ਭੁਜੀਆ ਬਦਾਨਾ ਚਾਹ। ਦੀਪੂ, ਕੀ ਕੀ ਬਣਾਉਣਾ ਅੱਜ ਫੇ? ਕਿਆ ਬਾਤ ਹੈ, ਸ਼ਾਹੀ ਪਨੀਰ। ਹੋਰ ਕੀ ਆ ਨਾਲ? ਹੋਰ ਕੀ ਆ? ਅੱਛਾ, ਠੀਕ ਆ। ਹੂੰ ਚੱਲ ਰਿਹਾ ਕੰਮ ਹਜੇ, ਲੰਗਰ ਤਿਆਰ ਹੋ ਰਿਹਾ। ਦਾਲ ਵੀ ਆ ਦੀਪੂ? ਹੈ ਦੀਪੂ, ਦਾਲ ਵੀ ਆ? ਦਾਲ ਵੀ ਆ? ਰੱਬੂ ਦੀ ਡਿਊਟੀ ਲੱਗੀ ਆ ਭੁਜੀਏ ਬਦਾਨੇ ਦੀ, ਚਾਹ ਦੀ।
ਸਤ ਨਿਰਮਲ ਨਿਰਮਲੇ ਜਿਸੈ ਬੁਝਾ ਤਿਸੈ ਸਭ ਭਲੀ। ਸਤਨਾਮ ਪ੍ਰਭ ਕਾ ਸੁਖਦਾਇ ਵਿਸਵਾਸ ਸਤਨਾਮ ਗੁਰ ਤੇ ਪਾਏ। ਸਤ ਬਚਨ ਸਤ ਉਪਦੇਸ਼, ਸਤਿ ਨਿਰੰਜਾ ਕਰਦਾ ਪ੍ਰਵੇਸ਼। ਸਤ ਨੂੰ ਪੂਜਾ ਜੇ ਕੋਇ, ਨਾਮ ਜਪ ਤਾ ਕੀ ਗਤ ਹੋਏ। ਆ ਸਤ ਕੀਆ ਸਭ ਸਤ ਆਪੇ ਜਾਣੈ ਆਪਣੀ ਮਿਤ ਗਤ। ਜਿਸ ਸਿ ਸੋ ਕਰਨਾ ਹਾਰ, ਅਵਰ ਨਾ ਬੂਝ ਕਰਤ ਵਿਚਾਰ। ਕਰਤੇ ਕੀਮਤ ਨਾ ਜਾਣਾ ਕੀਆ, ਨਾਨਕ ਜੋ ਸੁਭਾਵ ਸੋ ਵਰਤੀਆ। ਵਿਸਮ ਬਿਸਮਾ ਭਇ ਵਿਸਮਾਦ, ਜਿਨ ਬੂਝਿਆ ਆਇਆ ਸਵਾਦ। ਪ੍ਰਭ ਕੈ ਰੰਗ ਰਾਜਨ ਰਹੇ, ਗੁਰ ਕੈ ਬਚਨ ਪਦਾਰਥ ਲਹੇ। ਦਾਤੇ ਦੁਖ ਕਾਟਣ ਹਾਰ, ਹੋ ਜਾ ਕੈ ਸੰਗ ਤਰਾ ਸੰਸਾਰ। ਜਿਨ ਕਾ ਸੇਵ ਸੋ ਵਡ ਭਾਗੀ, ਜਿਨ ਕਾ ਸੰਗ ਚਲੋ ਲਾਗੀ। ਗੁਣ ਗੋਬਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਮ ਫਲ ਪਾਵੈ ਸੋ ਲੋਕ। ਆਦਿ ਸੱਚ ਜੁਗਾਦਿ ਸੱਚ।
ਪੁੱਛਿਆ, ਮੈਂ ਇੱਥੇ ਹੀ ਖੜੀ, ਬਾਹਰ ਹੀ ਆ ਮੈਂ, ਪਤਾ ਕਰਿਓ।
ਚਾਹ ਪੀ ਲੈ।
ਮੈਂ ਪੀ ਲਈ ਜਾ, ਪੀ ਲਈ ਪਹਿਲਾਂ।
ਫੋਨ ਕੀਤਾ ਸੀ, ਹੁਣ ਚੱਕਿਆ ਨੀ ਨੀਰੂ ਨੇ।
ਅੱਛਾ।
ਵਾਹਿਗੁਰੂ ਜਪੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨ ਰਾਮ ਨਾਮ ਇਕ ਅਖਰ। ਕਿਨ ਕਾ ਏਕ ਕਿਨ ਕਾ ਜਿਸ ਜੀ ਵਸਾਵੈ, ਜਿਸ ਜੀ ਵਸਾਵੈ। ਕਿਨ ਕਾ ਏਕ ਮਗਨੀ ਨ ਆਵੈ। ਤਾ ਕੀ ਮਹਿਮਾ ਗਨੀ ਨ ਆਵੈ, ਮਹਿਮਾ ਗਨੀ ਨ ਆਵੈ। ਕਿਨ ਕਾ ਏਕ ਕਿਨ ਕਾ ਜਿਸ ਜੀ ਵਸਾਵੈ, ਜਿਸ ਜੀ ਵਸਾਵੈ। ਨਸੇ ਭਾਵ ਘਰ ਵਿੱਚ ਦੁੱਖ ਆ ਜਾਂਦੇ ਨੇ। ਜਿਸ ਘਰ ਦੇ ਵਿੱਚ ਕੱਲਾ ਕੱਲਾ ਪਈ ਹੋਵੇ, ਭਾਵੇਂ ਉਹ ਨੂੰਹ ਸੱਸ ਦੀ ਕੱਲਾ ਕੱਲਾ ਏ, ਭਾਵੇਂ ਦੋਵਾਂ ਜੀਆਂ ਦੀ ਉਹ ਕਲਾ ਕਲਾ ਏ। ਸਾਧ ਸੰਗਤ ਜੀ, ਇਹ ਕਲਾ ਜਿਹੜੀ ਹੈ ਇਹ ਮਾਰ ਜਾਂਦੀ ਹੈ। ਇਸੇ ਕਰਕੇ ਮਹਾਰਾਜ ਬਖਸ਼ਿਸ਼ ਕਰਦੇ ਹਨ, ਤੂੰ ਕੱਲਾ ਕਲੇਸ਼ ਮਿਟਾਉਣਾ ਚਾਹੁੰਦਾ ਏ, ਤੂੰ ਦੁੱਖ ਦੂਰ ਕਰਨੇ ਚਾਹੁੰਦਾ ਹੈ, ਸੁੱਖ ਚਾਹੁੰਦਾ ਏ ਵੀ ਘਰ ਵਿੱਚ ਆਉਣ ਤੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟ। ਸਿਮਰਨ ਅਤਿਅੰਤ ਜ਼ਰੂਰੀ ਹੈ। ਮਹਾਰਾਜ ਬਖਸ਼ਿਸ਼ ਕਰਦੇ ਹਨ। ਗੁਰੂ ਪਿਆਰਿਓ, ਜੋ ਕੋਈ ਸਿਮਰਦਾ ਹੈ, ਕਿਨ ਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ, ਉਹਨਾਂ ਦੀ ਮਹਿਮਾ ਗਣੀ ਨਾ ਆਵੈ, ਭਾਵ ਗਿਣਤੀ ਵਿੱਚ ਨਹੀਂ ਆ ਸਕਦੀ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਵਾਹੋ ਵਾਹੋ ਉਸ ਮਾਲਕ ਦੀ ਸਿਫਤ ਸਲਾਹ ਕਰਦੇ ਹਨ ਜੋ ਉਹ ਜਨ ਸੋਹਣੇ ਲੱਗਦੇ ਹਨ। ਗੁਰੂ ਪਿਆਰੇ, ਹੁਣ ਵੇਖਿਆ ਨਾ, ਨਾਮ ਜਪਣ ਵਾਲਿਆਂ ਦੇ ਮੁਖ ਤੇ ਵੱਖਰਾ ਹੀ ਨੂਰ ਹੁੰਦਾ ਹੈ, ਬਾਣੀ ਪੜਨ ਵਾਲਿਆਂ ਦੇ ਮੁਖੜੇ ਤੇ ਵੱਖਰਾ ਨੂਰ ਹੁੰਦਾ ਹੈ, ਵੱਖਰੀ ਖੁਸ਼ੀ ਹੁੰਦੀ ਹੈ ਗੁਰੂ ਮਹਾਰਾਜ ਜੀ ਵੱਲੋਂ। ਤੇ ਸਾਧ ਸੰਗਤ ਜੀ, ਨਾਮ ਸਿਮਰਨ ਬੰਦਗੀ ਕਰਨ ਵਾਲਿਆਂ ਨੂੰ ਪਰਜਾ ਪੂਜਨ ਆਉਂਦੀ ਹੈ। ਮਹਾਰਾਜ ਬਖਸ਼ਿਸ਼ ਕਰਦੇ ਹਨ, ਆਪਣੇ ਆਪ ਨਾਮ ਦੇ ਅੱਗੇ ਸਿਰ ਝੁਕਦਾ ਏ। ਗੁਰੂ ਪਿਆਰਿਓ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੀ ਬਖਸ਼ਿਸ਼ ਦੇ ਨਾਲ ਸਾਨੂੰ ਪ੍ਰਾਪਤੀ ਹੋਈ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ, ਜਿਨ੍ਹਾਂ ਨੇ ਭਗਤਾਂ ਦੀ ਬਾਣੀ ਨੂੰ ਇਕੱਤਰ ਕੀਤਾ, ਗੁਰੂ ਸਾਹਿਬ ਜੀ ਦੀ ਬਾਣੀ ਨੂੰ ਇਕੱਤਰ ਕੀਤਾ, ਸਾਡੀ ਝੋਲੀ ਵਿੱਚ ਉਹ ਖਜ਼ਾਨਾ ਪਾਇਆ। ਹਨੇਰੇ ਦੇ ਵਿੱਚ ਇੱਕ ਖੂਹ ਰਸਤੇ ਵਿੱਚ ਆਇਆ ਤੇ ਇਹ ਖੂਹ ਵਿੱਚ ਡਿੱਗ ਪਿਆ। ਜਦੋਂ ਡਿੱਗਿਆ ਏ ਨਾ, ਇਹ ਸਿੱਧਾ ਦਾ ਸਿੱਧਾ ਡਿੱਗਿਆ ਤੇ ਇੱਕ ਭਰਾ ਇਹਦੇ ਸਿਰ ਤੋਂ ਡਿੱਗ ਪਿਆ ਖੂਹ ਦੇ ਵਿੱਚ ਲੱਕੜਾਂ ਦਾ। ਉਸ ਵੇਲੇ ਸਾਧ ਸੰਗਤ ਜੀ, ਜ਼ਿਆਦਾਤਰ ਪਾਣੀ ਪੀਣ ਦਾ ਸਰੋਤ ਖੂਹ ਹੀ ਹੋਇਆ ਕਰਦੇ ਸਨ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਹੁਤ ਸਾਰੇ ਖੂਹ ਪਟਾਏ ਸੰਗਤਾਂ ਦੇ ਜਲ ਛਕਣ ਵਾਸਤੇ। ਸਾਧ ਸੰਗਤ ਜੀ, ਇਹ ਪੁਰਾਣਾ ਖੂਹ ਸੀ, ਇਹਦੇ ਵਿੱਚ ਭਾਈ ਮੰਝ ਡਿੱਗਿਆ, ਇੱਕ ਭਰਾ ਸਿਰ ਤੋਂ ਤੀ ਜਦੋਂ ਥੱਲੇ ਡਿੱਗਿਆ ਤੇ ਉਸੇ ਵੇਲੇ ਆਖਣ ਲੱਗਾ, ਇਹ ਭਰਾ ਉਹ ਹੈ ਜੋ ਮੈਂ ਬਾਜ਼ਾਰ ਵਿੱਚ ਵੇਚਣਾ ਸੀ। ਮਹਾਰਾਜ, ਤੇਰੇ ਲੰਗਰ ਵਾਲੀਆਂ ਲੱਕੜਾਂ ਮੇਰੇ ਸਿਰ ਤੇ ਹੀ। ਇਹਨੇ ਫਿਰ ਅਰਦਾਸ ਬੇਨਤੀ ਕੀਤੀ। ਜਿਵੇਂ ਆਪਾਂ ਦੁੱਖ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਨਾ, ਕਹਿੰਦੇ ਦੁੱਖ ਵਿੱਚ ਬੇਨਤੀ ਕਰਨੀ ਚਾਹੀਦੀ ਹੈ, ਸੁੱਖ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ। ਜਿਵੇਂ ਪਰਿਵਾਰ ਵੱਲੋਂ ਭਾਈ ਸਾਹਿਬ ਭਾਈ ਜਗਦੀਸ਼ ਜੀ, ਜਗਦੀਸ਼ ਸਿੰਘ ਵੱਲੋਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ, ਦਾਤਿਆ ਤੇਰੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਤੂੰ ਹੁਣ ਤੂੰ ਹੀ ਰੱਖਿਆ ਕਰ ਸਕਦਾ ਹੈ। ਜੰਗਲ ਬੀਆਬਾਨ, ਆਲੇ ਦੁਆਲੇ ਕੋਈ ਸੁਣਨ ਵਾਲਾ ਨਹੀਂ, ਕੋਈ ਆਵਾਜ਼ ਵੀ ਸੁਣਨ ਵਾਲਾ ਨਹੀਂ। ਤੇ ਸਾਧ ਸੰਗਤ ਜੀ, ਭਾਈ ਮੰਝ ਨੇ ਅਰਦਾਸ ਕੀਤੀ। ਧੰਨ ਗੁਰੂ ਅਰਜਨ ਦੇਵ ਜੀ ਬੈਠੇ ਬੈਠੇ ਅੱਖਾਂ ਬੰਦ, ਤੇ ਜਿਸ ਵੇਲੇ ਧਿਆਨ ਜੁੜਿਆ ਤੇ ਸਿੰਘਾਂ ਨੂੰ ਆਖਿਆ, ਸੇਵਕਾਂ ਨੂੰ, ਐ ਭਾਈ ਸਿੱਖੋ, ਇੱਕ ਰੱਸਾ ਤੇ ਇੱਕ ਟੋਕਰਾ ਲੈ ਕੇ ਆਓ ਮਹਾਰਾਜ। ਕਾਹਦੇ ਵਾਸਤੇ? ਪਿਆਰਿਓ, ਭਾਈ ਮੰਝ ਖੂਹ ਵਿੱਚ ਡਿੱਗ ਪਿਆ, ਕੱਢ ਕੇ ਲਿਆਉਣਾ ਹੈ। ਗੁਰੂ ਪਿਆਰਿਓ, ਰੱਸਾ ਤੇ ਟੋਕਰਾ ਆਇਆ। ਗੁਰਸਿੱਖ ਆਖਣ ਲੱਗੇ, ਮਹਾਰਾਜ ਤੁਸੀਂ ਬੈਠੋ ਇੱਥੇ, ਅਸੀਂ ਜਾ ਕੇ ਭਾਈ ਮੰਝ ਨੂੰ ਕੱਢ ਕੇ ਲੈ ਕੇ ਆਉਂਦੇ ਹਾਂ। ਸਾਧ ਸੰਗਤ ਜੀ, ਸਤਿਗੁਰੂ ਆਖਣ ਲੱਗੇ, ਪਿਆਰਿਓ, ਉਹਨੇ ਯਾਦ ਮੈਨੂੰ ਕੀਤਾ ਹੈ, ਮੈਂ ਆਪ ਜਾਵਾਂਗਾ। ਉਹ ਗੁਰੂ ਨੂੰ ਧਿਆਉਂਦਾ ਪਿਆ ਹੈ, ਗੁਰੂ ਨੂੰ ਯਾਦ ਕਰਦਾ ਹੈ। ਸਾਧ ਸੰਗਤ ਜੀ, ਗੁਰੂ ਮੇਰਾ ਸੰਗ ਸਦਾ ਹੈ ਨਾਲੇ, ਗੁਰੂ ਹਮੇਸ਼ਾ ਨਾਲ ਰਹਿੰਦਾ ਹੈ। ਗੁਰਬਾਣੀ ਅੰਦਰ ਮਹਾਰਾਜ ਦੱਸਣਾ ਕਰਦੇ ਹਨ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਸਾਰੇ ਕਾਰਜ ਸਵਾਰਦਾ ਹੈ। ਅੰਗੀਕਾਰ ਦਾ ਭਾਵ ਸਦਾ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ, ਸਭ ਦੂਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ। ਸੱਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈ। ਕਰ ਸਾਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਸਦਾ ਕੁਰਬਾਨ ਕੀਤਾ ਗੁਰ ਵੇਟੋ, ਕਿਸ ਦੀਆਂ ਏ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਚਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਧਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਕਹੈ ਨਾਨਕ ਤੈ ਸੁਖ ਹੋਵਾ, ਤਿਤ ਘਰ ਅਨਹਦ ਵਾਜੇ। ਅਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੁਰੇ ਸਲੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ। ਠਾਕੁਰ ਤੋਂ।
ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ। ਗੁਰੂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗ ਹੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ ਹੀ। ਅਕੀ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸਚ ਹੋਵੈ। ਸੁਖ ਦਾਤਾ ਭੈ ਭੰਜਨੋ ਤਿਸ ਆਗੇ ਕਰ ਅਰਦਾਸ, ਮਿਹਰ ਕਰੈ ਜਿਸ ਮਿਹਰਬਾਨ ਤਾਂ ਕਾਰਜ ਆਵੇ ਰਾਸ। ਤੇ ਮਹਵਾਕ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਦਰ ਕਰਦੇ ਸੇਵਕ ਪ੍ਰੀਤਵਾਨ ਭਾਈ ਸਾਹਿਬ ਭਾਈ ਜਗਦੀਸ਼ ਸਿੰਘ ਜੀ ਲਾਲੀ, ਤਿਨਾਂ ਦੀ ਮਾਤਾ ਜੀ ਮਾਤਾ ਗੁਰਬਖਸ਼ ਕੌਰ ਜੀ ਅਤੇ ਤਿਨਾਂ ਦੀ ਸੁਪਤਨੀ ਬੀਬੀ ਰਜਵੰਤ ਕੌਰ ਜੀ, ਭੁਜੰਗੀ ਸਿੰਘ ਰਵਜੀਤ ਸਿੰਘ ਸਮੂਹ ਪਰਿਵਾਰ ਵੱਲੋਂ ਇਕੱਤਰਤਾ ਹੋ ਕਰਕੇ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨੇ ਵਜੋਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ ਜੀਓ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਏ ਜੀ ਦੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ।
ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਇ ਧਿਆਨਾ ਦੇ ਮਹਾਵਾਕ ਅਨੁਸਾਰ ਕਥਾ ਕੀਰਤਨ ਵਿਚਾਰਾਂ ਹੋਈਆਂ। ਗੁਰਬਾਣੀ ਉਚਾਰਨ ਕਰਦਿਆਂ ਕੀਰਤਨ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਮੁਆਫ ਕਰਨੀਆਂ, ਅਗਾਂਹ ਵਾਸਤੇ ਸ਼ੁੱਧ ਗੁਰਬਾਣੀ ਉਚਾਰਨ ਕਰਨ ਦਾ, ਕੀਰਤਨ ਕਰਨ ਦਾ ਬਲ ਉਦਮ ਬਖਸ਼ਣਾ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਦਰ ਆਈ ਸਾਧ ਸੰਗਤ ਦੇ ਹਿਰਦੇ ਵਸਾਉਣਾ, ਸੇਵਕ ਪਰਿਵਾਰ ਦੇ ਹਿਰਦੇ ਵਸਾਉਣਾ। ਸੱਚੇ ਪਾਤਸ਼ਾਹ ਜੀਓ, ਭਾਈ ਜਗਦੀਸ਼ ਸਿੰਘ ਜੀ ਨੂੰ ਸੱਚੇ ਪਾਤਸ਼ਾਹ ਜੀਓ ਤੰਦਰੁਸਤੀਆਂ ਦੇਹ ਅਰੋਗਤਾ ਬਖਸ਼ਿਸ਼ ਕਰਨੀ, ਬੱਚੇ ਰਬਜੀਤ ਸਿੰਘ ਨੂੰ ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਚੜ੍ਹਦੀਆਂ ਕਲਾ ਫਤਿਹ ਬਖਸ਼ਿਸ਼ ਕਰਨੀ, ਕਿਰਪਾ ਕਰਨੀ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਦਰੋਂ ਕਰੋ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਆਉਣ ਵਾਲਾ ਸਮਾਂ ਸੁਭਾਗਾ ਖੁਸ਼ੀਆਂ ਭਰਿਆ ਬਤੀਤ ਕਰਾਣਾ, ਗ੍ਰਹਿ ਵਿਖੇ ਸੁੱਖਾਂ ਦਾ ਪ੍ਰਵੇਸ਼ ਕਰਨਾ, ਦੁੱਖਾਂ ਦਲਿੱਦਰਾਂ ਨਾਸ਼ ਕਰਨਾ, ਭਜਨ ਬਾਣੀ ਦਾ ਪ੍ਰਵੇਸ਼ ਕਰਨਾ, ਗੁਰੂ ਘਰ ਦੀ ਸੇਵਾ ਬਾਣੀ ਬਾਣੀ ਦੇ ਨਾਲ ਜੋੜੀ ਰੱਖਣਾ। ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ। ਆਈਆਂ ਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਗੁਰੂ ਸਾਹਿਬ ਜੀਓ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਇ ਜੀਓ। ਮੈਂ ਆਸ਼ਾ ਰਖੀ ਚਿਤ ਮੈਂ, ਮੇਰਾ ਸਭੋ ਦੁਖ ਗਵਾਏ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤਿ ਹੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ।
ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰ। ਜਿਹਵਾ ਏਕ ਕਵਣ ਗੁਣ ਕਹੀਆ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਆ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਤਾਂ ਸਵੇਰੇ ਦੀਦੀ ਦਾ ਫੋਨ ਗਿਆ, ਮੈਂ ਤਾਂ ਵੀ ਕਿਹਾ ਮੈਂ ਨਹੀਂ ਆਉਣਾ।
ਨਹੀਂ, ਕੱਲੀ ਦੀ ਨਹੀਂ, ਮੈਂ ਇੱਧਰ। ਆਹੋ, ਮੈਂ ਥਾਲ ਵੀ ਤੇਰਾ ਦਿਖਾ ਲੈਣਾ ਹੁਣ।
ਬੱਬੂ ਦੀਦੀ ਆ ਵੀ ਲੈ ਜਾਈਂ।
ਹੂੰ, ਆਹੋ।
ਹੁਣ ਉੱਠਦੀ ਨਾ ਨਾ ਬਣਾਈ।
ਹੈ ਨਹੀਂ, ਮੈਂ ਉੱਠਦੀ ਨਹੀਂ, ਮੈਂ ਇੱਧਰ ਨੂੰ ਹੋ ਗਈ, ਇੱਧਰ ਨੂੰ ਹੋ ਗਈ ਮੈਂ ਇੱਧਰ ਨੂੰ।
ਚੱਲ।
ਬੀਬੀਆਂ ਕਹਿੰਦੀਆਂ ਸੀ ਸਾਗ ਲੈਣ ਜਾਣਾ, ਸਾਗ ਦੀ ਕਿੱਦਾਂ ਕਰਨੀ ਹੁਣ? ਸਾਗ ਕਹਿੰਦੀਆਂ ਸਾਗ ਲੈਣ ਜਾਣਾ। ਸਾਗ ਕਿਤੇ ਲੱਭਾਂਗੇ ਹੀ। ਅੱਛਾ ਆਹੋ, ਪਨੀਰ ਨਹੀਂ ਛੱਡਣਾ, ਜੂਠ ਨਹੀਂ ਛੱਡਣੀ,
ਦਾਲ ਵਾਹਿਗੁਰੂ ਜੀ, ਦਾਲ ਜੀ, ਦਾਲ ਵਾਹਿਗੁਰੂ ਜੀ।
ਜੂਠ ਨਹੀਂ ਛੱਡਣੀ।